ਖਾਂਦੇ ਖਾਂਦੇ live ਕਰ ਰਿਹਾ, ਕਿਉਂਕਿ ਮੈਂ ਤੁਹਾਡੇ ਨਾਲ ਗੱਲ ਕਰਨੀ ਜ਼ਰੂਰੀ ਸਮਝੀ। ਤੇ ਥੋੜ੍ਹਾ ਸਮਾਂ ਪਹਿਲਾਂ ਮੈਂ ਗੁੜ ਲੈ ਕੇ ਆਇਆ, ਤਕਰੀਬਨ 30 ਕੁ ਦਿਨ ਹੋਏ ਨੇ। ਔਰ 30 ਦਿਨਾਂ ਵਿੱਚ ਗੁੜ ਦੀ ਕੀ ਹਾਲਤ ਹੋ ਗਈ, ਉਹ ਮੈਂ ਵੀਡੀਓ ਪਾਈ ਹੈਗੀ ਹੈ। ਉਹ ਤੁਸੀਂ ਦੇਖ ਸਕਦੇ ਹੋ। ਇਹ ਮੈਂ ਤੇਰੇ ਵਿੱਚ ਛੱਡਤੀ ਸੀ ਸਬਜ਼ੀ।
ਖਾ ਲਓ। ਮੈਂ ਹੁਣ ਰੋਟੀ ਖਾ ਲਈ।
ਮੰਨੂ ਨੇ ਕਿਹਾ ਸੀ ਮੈਨੂੰ।
ਖਾ ਲਈ ਮੈਂ, ਸਵੇਰੇ ਵੀ ਮੈਂ ਇਹਦੇ ਨਾਲ ਹੀ ਖਾਧੀ ਹੈ।
ਲਾਈਵ ਨੂੰ। ਮੇਰਾ live ਰੋਜ਼ ਦੇਖਿਆ ਕਰੋ। ਹੁਣ ਮੈਂ ਡੇਲੀ live ਹੋਇਆ ਕਰੂੰਗਾ। Live ਸਾਰਿਆਂ ਨੇ ਮੇਰਾ ਰੋਜ਼ਾਨਾ ਦੇਖਣਾ ਹੈ, ਰੋਜ਼ਾਨਾ live. ਲਓ ਜੀ, ਆਪਾਂ ਹੁਣ ਦੁਬਾਰਾ live ਹੋਵਾਂਗੇ। ਸਾਰਿਆਂ ਨੂੰ ਦੱਸ ਦੇਣਾ ਹੈ, ਸ਼ਾਮ ਨੂੰ 6 ਵਜੇ ਮੈਂ live ਹੋਊਂਗਾ Chardikala Show channel ਦੇ ਉੱਪਰ। ਔਰ ਜਿਸ ਨੇ ਵੀ live ਦੇ ਵਿੱਚ ਆਉਣਾ ਹੈ, ਆਪਣੀ ਸੁਝਾਅ ਦੇਣਾ ਹੈ, ਤਾਂ ਮੈਂ ਤੁਹਾਨੂੰ ਲਿੰਕ ਭੇਜਾਂਗਾ, ਤੁਸੀਂ ਉਸ ਨੂੰ ਮੈਂ ਐਡ ਕਰ ਲਾਂਗਾ। ਤੁਹਾਡੀ ਆਵਾਜ਼ ਵਗੈਰਾ ਆਪਾਂ ਪਹਿਲਾਂ ਚੈੱਕ ਕਰ ਲਾਂਗੇ ਤੇ ਤੁਸੀਂ ਕੋਸ਼ਿਸ਼ ਕਰਿਓ।
ਥੋੜ੍ਹਾ ਜਿਹਾ। ਹਾਂਜੀ, ਸਤਿ ਸ਼੍ਰੀ ਅਕਾਲ। ਜਿਹੜਾ ਮੇਰੇ live ਦੇਖ ਰਹੇ ਹੋ, ਧੰਨਵਾਦ ਤੁਹਾਡਾ live ਦੇਖਣ ਦੇ ਲਈ। ਤੇ ਫਟਾਫਟ live ਦੇ ਵਿੱਚ ਆਓ ਤੇ ਕਮੈਂਟ ਕਰ ਦਿਓ। ਸਕਰੀਨ ਦੇ ਉੱਪਰ ਡਬਲ ਕਲਿੱਕ ਕਰ ਦਿਓ, ਮੇਰਾ ਜਿਹੜਾ ਹੈਗਾ live ਉਹ ਲਾਈਕ ਹੋ ਜਾਏਗਾ। ਜਿੰਨੇ ਜ਼ਿਆਦਾ ਲਾਈਕ ਹੋਣਗੇ, ਉਨੀ ਜ਼ਿਆਦਾ ਲੋਕਾਂ ਤੱਕ ਆਪਣੀ ਰੀਚ ਪਹੁੰਚੇਗੀ ਤੇ ਤੁਹਾਡੇ ਸਾਥ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਸਕਰੀਨ ਦੇ ਉੱਪਰ ਡਬਲ ਕਲਿੱਕ ਕਰ ਦੇਣਾ ਹੈਗਾ ਜੀ। ਦਿਓ ਤੁਹਾਡਾ ਫੋਨ ਦਿਓ ਜੀ ਜਾ ਕੇ। ਤੇ ਹੋਰ ਦੱਸੋ ਜੀ, ਸਭ ਠੀਕ ਠਾਕ ਹੈ ਜੀ? ਸਭ ਚੜ੍ਹਦੀ ਕਲਾ? ਕੀ ਕਰ ਰਹੇ ਹੋ ਅੱਜ? ਦੀਵਾਲੀ ਦੀ ਕੀ ਤਿਆਰੀ ਨੇ? ਦੀਵਾਲੀ ਤੇ ਕੌਣ ਕੌਣ ਕਿੱਥੇ ਕਿੱਥੇ ਕੀ ਕੀ ਘੁੰਮਣ ਜਾ ਰਿਹਾ ਹੈ? ਤੇ ਬਾਜ਼ਾਰ ਦੇ ਵਿੱਚ ਲੈ ਕੇ ਚੱਲਾਂਗੇ ਤੁਹਾਨੂੰ ਅੱਜ, ਕਰਾਵਾਂਗੇ ਪੂਰੇ ਬਾਜ਼ਾਰ ਦੀ ਸੈਰ। ਔਰ Chardikala Show ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਬਹੁਤ ਬਹੁਤ ਜ਼ਿਆਦਾ ਮੁਬਾਰਕਾਂ। ਔਰ ਸਾਰੇ ਭਿੱਖੀ ਸ਼ਹਿਰ, ਡਿਸਟ੍ਰਿਕਟ ਮਾਨਸਾ ਦੇ ਵਿੱਚ ਤੁਹਾਨੂੰ ਅੱਜ ਘੁਮਾਵਾਂਗੇ। ਕੋਸ਼ਿਸ਼ ਰਹੂਗੀ ਵੀ ਸਾਰਾ live ਹੀ ਚੱਲੇ ਅੱਜ, ਤੇ ਆਪਾਂ live ਹੀ ਚੱਲਾਂਗੇ ਤੇ live ਹੀ ਗੱਲਬਾਤ ਕਰਾਂਗੇ। ਹੋਰ ਦੱਸੋ, ਸਾਰੇ ਠੀਕ ਠਾਕ ਹੋ? ਸਭ ਚੜ੍ਹਦੀ ਕਲਾ ਹੋ? ਕਿਵੇਂ ਬਾਜ਼ਾਰਾਂ ਦੀ ਰੌਣਕਾਂ ਕਿੱਦਾਂ ਦੀਆਂ ਨੇ, ਇਹ ਵੀ ਦੱਸੋ। ਬਾਜ਼ਾਰ ਦੀਆਂ ਕਿਵੇਂ ਰੌਣਕਾਂ ਨੇ, ਜ਼ਰੂਰ ਦੱਸੋ। ਸਤਿ ਸ਼੍ਰੀ ਅਕਾਲ। ਜਿਹੜੇ live 'ਚ ਦੇਖ ਰਹੇ ਨੇ, ਧੰਨਵਾਦ ਤੁਹਾਡਾ live ਦੇ ਵਿੱਚ ਆਉਣ ਦੇ ਲਈ, ਬਹੁਤ ਬਹੁਤ ਧੰਨਵਾਦ। ਜੋ ਵੀ ਮੇਰਾ live ਦੇਖ ਰਿਹਾ, ਕਿਰਪਾ ਕਰਕੇ ਸਕਰੀਨ ਤੇ ਜਿਹੜਾ ਦਿੱਤਾ ਹੈ ਉਹ 'ਤੇ ਡਬਲ ਕਲਿੱਕ ਕਰ ਦਿਓ, ਲਾਈਕ ਕਰ ਦਿਓ, ਸਾਈਡ ਤੇ ਹਾਰਟ ਦਿੱਤੇ ਹੋਏ ਨੇ, ਹਾਰਟ ਭੇਜ ਸਕਦੇ ਹੈਗੇ ਹੋ ਔਰ ਕਮੈਂਟ ਜ਼ਰੂਰ ਕਰੋ, ਆਪਣਾ ਸੁਝਾਅ ਜ਼ਰੂਰ ਦਿਓ, ਅੱਜ ਕਿਸ ਟੌਪਿਕ ਤੇ ਆਪਾਂ ਗੱਲ ਕਰੀਏ। ਤੇ ਜਿਹੜੇ ਵੀ ਮੇਰੇ ਨਾਲ live ਤੇ ਜੁੜੇ ਹੋਏ ਨੇ, ਫਟਾਫਟ ਕਮੈਂਟ ਕਰ ਦਿਓ ਜੀ, ਤਾਂ ਜੋ ਪਤਾ ਚੱਲ ਸਕੇ ਮੈਨੂੰ ਕੌਣ live ਦੇਖ ਰਿਹਾ ਹੈ। ਤੇ ਤੁਹਾਡਾ ਇੱਕ ਲਾਈਕ ਮੈਨੂੰ ਕਾਫੀ ਅੱਗੇ ਲੈ ਕੇ ਜਾ ਸਕਦਾ ਹੈ, ਕਿਉਂਕਿ ਜਿੰਨਾ ਜ਼ਿਆਦਾ ਤੁਸੀਂ ਲਾਈਕ ਕਰਦੇ ਹੋ, ਕਮੈਂਟ ਕਰਦੇ ਹੋ, ਉਨੀ ਮੇਰੇ ਜਿਹੜੇ ਹੈਗਾ ਚੈਨਲ ਦੀ ਲੋਕਾਂ ਤੱਕ ਪਹੁੰਚ ਵਧੇਗੀ। ਜਿੰਨੀ ਜ਼ਿਆਦਾ ਪਹੁੰਚ ਵਧੇਗੀ, ਉਨੀ ਛੇਤੀ ਆਪਾਂ ਕੰਟੈਂਟ ਪਾਉਣੇ ਉਹਦੇ 'ਤੇ ਸਟਾਰਟ ਕਰ ਦੇਵਾਂਗੇ। ਤੇ ਅੱਜ ਦਾ ਆਪਣਾ ਜਿਹੜਾ ਟੌਪਿਕ ਹੈ, ਮੁੱਦਾ ਹੈਗਾ, ਉਹ ਇਸੇ ਵਿਸ਼ੇ 'ਤੇ ਹੈਗਾ ਵੀ ਆਪਾਂ ਨੇ ਇੱਕ ਤਾਂ ਦੀਵਾਲੀ 'ਤੇ ਚੱਲ ਰਿਹਾ ਹੈਗਾ ਆਪਣਾ ਟੌਪਿਕ। ਸਤਿ ਸ਼੍ਰੀ ਅਕਾਲ ਜੀ। ਦੂਸਰੇ ਵੀ ਦੇਖਣ ਜਿਹੜੇ ਹੋ, ਜਿਹੜੇ ਜਿਹੜੇ ਮੈਨੂੰ live ਦੇਖ ਰਹੇ ਹੋ, ਕਿਰਪਾ ਕਰਕੇ ਸਕਰੀਨ ਦੇ ਉੱਤੇ ਡਬਲ ਟੈਪ ਕਰ ਦਿਓ ਤੇ live ਨੂੰ ਸ਼ੇਅਰ ਕਰ ਦਿਓ। ਅੱਜ ਆਪਾਂ ਸ਼ਾਮ ਨੂੰ 6 ਵਜੇ ਦੇ ਕਰੀਬ live ਹੋਵਾਂਗੇ ਕ੍ਰੇਜੀ ਜਤਿਨ ਬਲੌਗ ਤੇ ਚੜ੍ਹਦੀਕਲਾ ਸ਼ੋਅ ਦੇ ਉੱਪਰ। ਅੱਜ ਆਪਾਂ ਕਿਸ ਟੌਪਿਕ ਤੇ ਗੱਲ ਕਰੀਏ, ਤੁਸੀਂ ਜ਼ਰੂਰ ਦੱਸੋ, ਪਰ ਦੀਵਾਲੀ ਦੇ ਵਿਸ਼ੇ ਤੇ ਆਪਾਂ ਜ਼ਰੂਰ ਗੱਲ ਕਰਾਂਗੇ। ਪੰਜਾਬ ਦੇ ਵਿੱਚ ਪਾਣੀਆਂ ਤੇ ਜਿਹੜੇ ਵਿਸ਼ੇ ਨੇ, ਉਹਦੇ ਤੇ ਗੱਲ ਕਰਾਂਗੇ ਤੇ ਗੁਰਪ੍ਰਚਾਰ ਕਰਨ ਦੇ ਲਈ ਆਪਣੇ ਨਾਲ ਅੱਜ ਜੁੜਨਗੇ ਆਰਡੀ ਸਾਹਿਬ। ਸ਼ਾਮ ਨੂੰ ਆਰਡੀ ਸਾਹਿਬ ਨੇ ਆਪਣੇ ਨਾਲ live ਤੇ ਆ ਜਾਣਾ ਹੈਗਾ ਤੇ ਉਹਨਾਂ ਨੇ live ਦੇਖਣਾ ਹੈਗਾ ਤੇ live ਦੇ ਵਿੱਚ ਗੱਲਾਂ ਬਾਤਾਂ ਕਰਨਗੇ। ਤੁਸੀਂ ਆਪਣੇ ਸਵਾਲ ਪੁੱਛ ਸਕਦੇ ਹੋ ਉਹਨਾਂ ਤੋਂ ਕੋਈ। ਔਰ ਜੇ ਕਿਸੇ ਨੇ live ਦੇ ਵਿੱਚ ਆ ਕੇ ਰੂਬਰੂ ਗੱਲਬਾਤ ਕਰਨੀ ਹੈ, ਜਿੱਦਾਂ ਕਿ ਆਜ ਤੱਕ ਚੈਨਲ ਤੇ ਜਾਂ ਵੱਡੇ ਚੈਨਲ ਦੇ ਉੱਪਰ ਹੁੰਦਾ ਹੈਗਾ, ਸਕਰੀਨ ਦੇ ਉੱਪਰ ਸਾਈਡ ਤੇ ਛੋਟੇ ਛੋਟੇ ਆ ਜਾਂਦੇ ਨੇ, ਤਾਂ ਉਸ ਟੌਪਿਕ ਤੇ ਉਸ ਤਰੀਕੇ ਨਾਲ ਜੇ ਕੋਈ live ਕਰਨਾ ਚਾਹੁੰਦਾ ਤਾਂ ਮੈਨੂੰ ਤੁਸੀਂ ਆਪਣਾ ਕੰਟੈਕਟ ਨੰਬਰ ਸ਼ੇਅਰ ਕਰ ਸਕਦੇ ਹੋ। ਫਿਰ ਮੈਂ ਤੁਹਾਨੂੰ ਕਾਲ ਕਰ ਲਵਾਂਗਾ ਸ਼ਾਮ ਨੂੰ, ਤੇ ਜਦੋਂ ਸਾਡੀ ਟੀਮ ਕਾਲ ਕਰੇਗੀ, ਤੁਹਾਡੇ ਨਾਲ ਗੱਲਬਾਤ ਕਰੇਗੀ, ਤੇ ਤੁਹਾਨੂੰ ਅਸੀਂ ਸ਼ੋਅ ਦੇ ਵਿੱਚ ਲੈ ਲਾਂਗੇ। ਤੁਸੀਂ ਆਪਣੇ ਸਵਾਲ live ਪੁੱਛ ਸਕਦੇ ਹੋ। ਤੇ ਦੂਸਰਾ ਮੌਕਾ ਤੁਹਾਨੂੰ ਟੀਵੀ ਦੇ ਉੱਪਰ, live TV ਤੇ ਆਓਗੇ ਤੁਸੀਂ, ਠੀਕ ਹੈ ਜੀ। ਤੇ ਬੇਨਤੀ ਹੈ, ਇਹ ਜਿਹੜਾ ਚੈਨਲ ਹੈ ਇਹਨੂੰ ਸਬਸਕ੍ਰਾਈਬ ਜ਼ਰੂਰ ਕਰੋ, ਸਾਰਿਆਂ ਤੱਕ ਸ਼ੇਅਰ ਕਰੋ, ਤਾਂ ਜੋ ਆਪਣਾ ਜਿਹੜਾ ਇਹ ਚੈਨਲ ਹੈ ਉਹਨਾਂ ਬੂਸਟ ਹੋ ਸਕੇ। ਦੇਖੋ, ਤੁਸੀਂ ਦੋ ਜਣੇ ਇਸ ਵਕਤ ਮੈਨੂੰ live ਦੇਖ ਰਹੇ ਹੈਗੇ ਹੋ, ਕਿਰਪਾ ਕਰਕੇ ਸਕਰੀਨ ਦੇ ਉੱਪਰ ਦੋ ਵਾਰ ਕਲਿੱਕ ਕਰ ਦਿਓ। ਜਦੋਂ ਡਬਲ ਵਾਰ ਕਲਿੱਕ ਕਰਦੇ ਹੋ ਤਾਂ ਮੈਨੂੰ ਲਾਈਕ ਆ ਜਾਏਗਾ, ਤਾਂ ਕਿਰਪਾ ਕਰਕੇ ਲਾਈਕ ਜ਼ਰੂਰ ਕਰੋ ਜੀ। ਤੇ ਬਾਕੀ ਜਿਹੜੀਆਂ ਆਪਣੀ ਵੀਡੀਓ ਨੇ ਉਹ ਕਿੱਦਾਂ ਲੱਗਦੀਆਂ ਨੇ ਤੁਸੀਂ ਜ਼ਰੂਰ ਦੱਸਿਓ, ਠੀਕ ਹੈ ਜੀ। ਔਰ ਇੱਕ ਬੰਦੇ ਦਾ ਆਪਾਂ ਪਰਦਾਫਾਸ਼ ਕਰਾਂਗੇ ਵੀ ਦਸਤਾਰ ਬੰਨ੍ਹ ਕੇ ਰੱਖਦੇ ਹੈਗੇ ਨੇ ਤੇ ਸਰਦਾਰ ਜੀ ਨਾਮ ਰੱਖਿਆ ਹੈ ਉਹਨਾਂ ਨੇ, ਤੇ ਪਰ ਹੈ ਕੁਮਾਰ ਬੰਦਾ। ਕੁਮਾਰ ਬੰਦਾ ਕਿਵੇਂ ਪੰਜਾਬੀਆਂ ਨੂੰ ਬੇਵਕੂਫ ਬਣਾ ਰਿਹਾ, ਉਹਦੇ ਬਾਰੇ ਗੱਲ ਕਰਾਂਗੇ, ਤੁਹਾਨੂੰ ਦੱਸਾਂਗੇ ਵੀ ਉਹ ਕੌਣ ਹੈ ਮਹਾਨ ਹਸਤੀ, ਤੇ ਉਹ ਮਹਾਨ ਹਸਤੀ ਕਹਿ ਸਕਦੇ ਆ ਜਿਹੜੇ ਇਸ ਤਰ੍ਹਾਂ ਦੇ ਕੰਮ ਕਰਦੇ ਹੈਗੇ ਨੇ। ਔਰ live ਦੇ ਵਿੱਚ ਤੁਸੀਂ ਦੌੜ ਗਏ ਤਾਂ ਮਤਲਬ ਤੁਹਾਡਾ ਦਿਲ ਨਹੀਂ ਲੱਗਿਆ live 'ਚ ਮੇਰੇ 'ਚ ਜੀ। ਜਿਹੜਾ ਜਿਹੜਾ ਮੇਰਾ live ਦੇਖਣਾ ਚਾਹੁੰਦਾ ਹੈ ਤਾਂ ਪਲੀਜ਼ ਕਿਰਪਾ ਕਰਕੇ ਮੇਰੇ live ਨੂੰ ਸ਼ੇਅਰ ਕਰੋ, ਕਮੈਂਟ ਕਰੋ ਔਰ ਸਬਸਕ੍ਰਾਈਬ ਕਰੋ। ਅੱਜ ਆਪਾਂ ਇਨਾਮ ਜ਼ਰੂਰ ਕੱਢਾਂਗੇ, ਆਪਾਂ ਇਨਾਮ ਕੱਢਾਂਗੇ, ਤੁਸੀਂ ਫਟਾਫਟ ਆ ਜਾਓ, live ਚੱਲੇਗਾ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, live 'ਚ ਆ ਜਾਓ ਜੀ, ਜਲਦੀ ਜਲਦੀ live 'ਚ ਆ ਜਾਓ ਤਾਂ ਜੋ ਆਪਾਂ ਗੱਲਾਂ ਬਾਤਾਂ ਕਰ ਸਕੀਏ।